ਪੰਥ ਰਤਨ jathedar gurcharan Singh ji tohara ਸਾਹਿਬ, ਉਹਨਾਂ ਦਾ ਜਨਮ ਦਿਵਸ ਜਿਹੜਾ 24 ਤਰੀਕ ਨੂੰ ਪਟਿਆਲਾ ਦੁੱਖ ਨਿਵਾਰਨ ਸਾਹਿਬ ਮਨਾ ਰਹੇ ਹਾਂ। ਔਰ ਸਾਰੇ ਜ਼ਿਲ੍ਹੇ 'ਚ ਮੈਂ ਪਹਿਲਾਂ ਸਮਾਣਾ, ਸ਼ੁਤਰਾਣਾ ਤੇ ਨਾਭਾ, ਹੁਣ ਸਮਾਣੇ ਆਇਆ, ਨਾਭਾ, ਸਨੌਰ, ਘਨੌਰ, ਰਾਜਪੁਰਾ, ਸਾਰੇ ਹਲਕਿਆਂ 'ਚ ਮੀਟਿੰਗ ਕਰੀ ਆ, ਬੜਾ ਉਤਸ਼ਾਹ ਆ। ਸੋ ਮਕਸਦ ਇਹੀ ਆ ਕਿ ਜੋ ਪੰਥ ਰਤਨ jathedar gurcharan Singh tohara ਜੀ ਦੀ ਸੋਚ ਸੀਗੀ, ਉਹਦੇ ਤੇ ਪਹਿਰਾ ਦਈਏ, ਉਹਨਾਂ ਨੂੰ ਥੱਲੇ ਤੱਕ ਪਹੁੰਚਾਈਏ, ਤਾਂ ਕਿ ਜਿਹੜੇ ਸਮਾਜ ਸਾਡੇ ਨੌਜਵਾਨ ਵੀਰ ਆ, ਬਜ਼ੁਰਗ, ਉਹਨਾਂ ਤੋਂ ਸੇਧ ਲੈ ਕੇ ਅੱਗੇ ਪਾਰਟੀ ਵਾਸਤੇ ਕੰਮ ਕਰ ਸਕਣ।
ਬਰਸੀ ਸਮਾਗਮ ਤੇ ਕੌਣ ਕੌਣ ਬੜੇ ਲੀਡਰ ਆ ਰਹੇ ਹਨ ਅਕਾਲੀ ਦਲ ਦੇ?
Shiromani akali dal ਦੀ ਲੀਡਰਸ਼ਿਪ ਆਊਗੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ Shiromani akali dal ਦੇ ਸਹਿਯੋਗ ਨਾਲ ਇਹ ਜਿਹੜਾ ਪ੍ਰੋਗਰਾਮ ਕਰਵਾਇਆ ਜਾ ਰਿਹਾ। ਔਰ ਇੱਥੇ ਪੰਥ ਦੇ ਮਹਾਨ ਕੀਰਤਨੀਏ ਹਜ਼ੂਰੀ ਰਾਗੀ ਜਿਹੜੇ ਉਸ ਦਿਨ ਕੀਰਤਨ ਕਰਨਗੇ, ਸਵੇਰੇ 10 ਵਜੇ ਜਿਹੜਾ ਭੋਗ ਪਊਗਾ। ਉਸ ਤੋਂ ਇਲਾਵਾ ਅੰਮ੍ਰਿਤ ਸੰਚਾਰ ਆ ਜਿਹੜਾ ਹੋਏਗਾ।
ਸੁਖਬੀਰ Badal ਜੀ ਵੀ ਆ ਰਹੇ?
ਪਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ, ਸਾਡੇ ਐਕਟਿੰਗ ਪ੍ਰਧਾਨ ਸਾਹਿਬ, ਉਹ ਵੀ ਉਸ ਦਿਨ ਹਾਜ਼ਰੀ ਲਾਉਣਗੇ।
ਠੀਕ ਹੈ।
ਸ਼ਰਮਾ ਜੀ, ਪੰਜਾਬ ਦੇ ਵਿੱਚ ਲਗਾਤਾਰ ਲਾਅ ਐਂਡ ਆਰਡਰ ਦੀ ਸਥਿਤੀ ਬਾਰੇ ਕੀ ਕਹੋਗੇ?
ਪੰਜਾਬ ਦਾ ਬੇੜਾ ਗਰਕ ਹੋ ਗਿਆ ਜਦ ਤੋਂ ਇਹ ਸਰਕਾਰ ਆਈ। ਵਪਾਰੀ, ਕਿਸਾਨ, ਮਜ਼ਦੂਰ, ਕਰਮਚਾਰੀ, ਸਾਰੇ ਵਰਗ ਦੁਖੀਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਕਰਪਸ਼ਨ ਹੱਦਾਂ ਪਾਰ ਹੋ ਚੁੱਕੀ ਆ। ਸੋ ਪੰਜਾਬ ਦੇ ਵਪਾਰੀ ਬਾਹਰ ਨੂੰ ਭੱਜ ਰਹੇ ਆ, ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਵਿਦੇਸ਼ਾਂ ਨੂੰ ਜਾ ਰਹੇ ਆ। ਸੋ ਇਹ ਸਰਕਾਰ ਦਾ ਜਿਹੜਾ ਭੋਗ ਆ, ਮੈਂ ਸਮਝਦਾ ਕਿਸੇ ਟਾਈਮ ਵੀ ਪੈ ਸਕਦਾ।
ਹਾਲ ਦੇ ਵਿੱਚ ਬਿਰਾਜਮਾਨ ਹਲਕਾ ਸਮਾਣਾ ਦੀ ਸਾਰੀ ਅਕਾਲੀ ਲੀਡਰਸ਼ਿਪ ਤੇ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਐਨ ਕੇ ਸ਼ਰਮਾ ਜੀ, ਖਜ਼ਾਨਚੀ Shiromani akali dal, ਜੋ ਕੋਰ ਕਮੇਟੀ ਦੇ ਵੀ ਮੈਂਬਰ, ਉਹਨਾਂ ਦੇ ਨਾਲ ਸਾਡੇ ਵੱਡੇ ਵੀਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ, ਜੋ ਕਿ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਤੇ ਜਨਰਲ ਸਕੱਤਰ ਵੀ ਨੇ, ਹਲਕਾ ਸ਼ੁਤਰਾਣਾ ਤੋਂ ਇੰਚਾਰਜ ਬਾਬੂ ਕਬੀਰ ਦਾਸ ਜੀ ਤੇ ਇਸ ਹਲਕੇ ਦੇ ਸਾਡੇ ਅਮਰਜੀਤ ਸਿੰਘ ਪੰਜਰਥ ਜੀ ਤੇ ਅੰਮ੍ਰਿਤਪਾਲ ਸਿੰਘ ਲੰਗ ਸਾਡੇ ਯੂਥ ਪਟਿਆਲਾ ਦੇ ਪ੍ਰਧਾਨ ਤੇ ਸਾਰੀ ਸਾਡੇ ਸਮਾਣਾ ਹਲਕਾ ਦੀ ਜੋ ਲੀਡਰਸ਼ਿਪ ਹੈ, ਸਭ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਹਲਕੇ ਨਾਲ ਮੇਰਾ ਬੜਾ ਪੁਰਾਣਾ ਨਾਤਾ ਹੈ। ਹਲਕਾ ਸਮਾਣਾ ਤੋਂ ਲਗਾਤਾਰ ਦੋ ਵਾਰ ਤੋਂ ਘੱਟੋ ਘੱਟ 17-18 ਸਾਲ ਹੋ ਗਏ ਮੇਰਾ ਪਰਿਵਾਰ ਇੱਥੋਂ SGPC member ਹੈ। ਪਹਿਲਾਂ ਮੇਰੇ ਮਾਤਾ ਜੀ ਹਰਜੀਤ ਕੌਰ ਹਰਿਆਊ ਤੇ ਉਸ ਤੋਂ ਬਾਅਦ ਮੇਰੇ ਤਾਇਆ ਜੀ ਸਵਰਗੀ ਸਰਦਾਰ ਨਿਰਮਲ ਸਿੰਘ ਹਰਿਆਊ ਇੱਥੋਂ SGPC member ਰਹੇ ਨੇ। ਤੇ ਇਸ ਹਲਕੇ ਦੇ ਕਈ ਪਿੰਡਾਂ ਦੇ ਵਿੱਚ, ਇਲਾਕੇ ਵਿੱਚ ਜੋ ਮੇਰੇ ਨੌਜਵਾਨ ਵੀਰ ਨੇ, ਉਹ ਮੇਰੇ ਨਾਲ ਬੁੱਢਾ ਦਲ ਵਿੱਚ ਪੜ੍ਹੇ ਨੇ, ਕਿਉਂਕਿ ਮੈਂ 12 ਸਾਲ ਬੁੱਢਾ ਦਲ ਵਿੱਚ ਪੜ੍ਹਿਆ। ਸੋ ਅੱਜ ਤੁਹਾਡੀ ਇਸ ਹਾਜ਼ਰੀ ਨੂੰ ਵੇਖ ਕੇ ਤੇ ਤੁਹਾਡੀ ਪਾਰਟੀ ਪ੍ਰਤੀ ਤੁਹਾਡੀ ਵਫਾਦਾਰੀ ਨੂੰ ਵੇਖ ਕੇ ਦਿਲ ਬਹੁਤ ਖੁਸ਼ ਹੋਇਆ, ਕਿਉਂਕਿ ਪਾਰਟੀਆਂ ਦੇ ਚੰਗੇ ਮਾੜੇ ਸਮੇਂ ਹਮੇਸ਼ਾ ਆਉਂਦੇ ਰਹਿੰਦੇ ਨੇ।
ਅੱਜ ਤੋਂ ਜੇ ਆਪਾਂ ਪਿੱਛੇ ਇਤਿਹਾਸ ਵੱਲ ਚੱਲੀਏ, ਜਦੋਂ ਤੋਂ ਸਾਡੀ ਪਾਰਟੀ ਦਾ ਗਠਨ ਹੋਇਆ, ਭਾਵੇਂ ਅੰਗਰੇਜ਼ਾਂ ਨਾਲ ਲੜਾਈ ਹੋਈ, ਚਾਹੇ ਦੇਸ਼ ਦੀ ਆਜ਼ਾਦੀ ਲਈ ਫਾਂਸੀ ਦੇ ਚੁੰਮੀ ਸਾਡੇ ਨੌਜਵਾਨ ਵੀਰਾਂ ਨੇ ਜੋ ਪੰਜਾਬ ਦੇ ਜੰਮੇ ਸੀ, ਜਾਂ ਕਾਲੇ ਪਾਣੀ ਦੀਆਂ ਸਜ਼ਾਵਾਂ ਕੱਟੀਆਂ, ਫਿਰ ਐਮਰਜੈਂਸੀ ਵੇਲੇ ਜੇਲ੍ਹਾਂ ਕੱਟੀਆਂ, ਜਾਂ ਉਸ ਤੋਂ ਬਾਅਦ ਇੱਕ ਐਸਾ ਦੌਰ ਵੀ ਆਇਆ ਜਦੋਂ ਕੋਈ Shiromani akali dal ਤੋਂ ਕਾਗਜ਼ ਭਰਦਾ ਸੀ ਐਮਐਲਏ ਦੇ, ਤਾਂ ਉਸ ਨੂੰ ਸ਼ਰੇਆਮ ਮਾਰ ਦਿੱਤਾ ਜਾਂਦਾ ਸੀ। ਅੱਜ ਦਾ ਜੇ ਆਪਾਂ ਸਮਾਂ ਉੱਥੇ ਜੋੜ ਕੇ ਵੇਖੀਏ, ਜੇ ਕੋਈ ਬੇੜਾ ਸਮੁੰਦਰ ਦੇ ਵਿੱਚ ਜਾਂਦਾ ਤੇ ਮੌਸਮ ਖਰਾਬ ਹੋ ਜੇ ਤੇ ਉਹ ਨੁਕਸਾਨਿਆ ਜਾਂਦਾ, ਪਰ ਇਹਦਾ ਮਤਲਬ ਇਹ ਨਹੀਂ ਕਿ ਜੇ ਕੋਈ ਨੇੜੋਂ ਨਵਾਂ ਬੇੜਾ ਲੰਘ ਲਿਆ ਤੇ ਛਾਲਾਂ ਮਾਰ ਜੀ ਆਪਣੀ ਜਾਨ ਬਚਾਉਣ ਲਈ। ਸੋ ਅੱਜ ਇਸ ਤਰ੍ਹਾਂ ਹੋ ਰਿਹਾ ਹੈ, ਕਈ ਲੋਕ ਪਾਰਟੀ ਦੀ ਪਿੱਠ 'ਚ ਛੁਰਾ ਘੋਪ ਰਹੇ ਨੇ, ਉਹਨਾਂ ਨੇ ਇਸ ਬੇੜੇ 'ਚੋਂ ਛਾਲ ਮਾਰਤੀ। ਪਰ ਮੈਂ ਉਹਨਾਂ ਨੂੰ ਵੀ ਦੱਸ ਦੇਣਾ ਚਾਹੁੰਦਾ ਤੇ ਤੁਹਾਡੇ ਜਜ਼ਬੇ ਨੂੰ ਵੀ ਨਾਲ ਹੀ ਸਲੂਟ ਕਰਦਾ, ਸਲਾਮ ਕਰਦਾ ਕਿ ਸਾਨੂੰ ਪੂਰਾ ਭਰੋਸਾ ਹੈ ਤੁਸੀਂ ਉਹ ਬੇੜੇ ਨੂੰ ਡੁੱਬਣ ਨਹੀਂ ਦਓਗੇ, ਆਪਣੀ ਜਾਨ ਦੇ ਕੇ ਵੀ ਬਚਾਓਗੇ। ਇਹ ਜੋ ਜੈਕਾਰੇ ਨੇ ਇਹ ਸਾਡੇ ਖੂਨ 'ਚ ਨੇ, ਸਾਨੂੰ ਸਾਡੇ ਪੰਥ ਤੋਂ ਮਿਲੇ ਨੇ। ਜਦੋਂ ਚੜ੍ਹਦੀ ਕਲਾ ਦੀ ਗੱਲ ਹੁੰਦੀ ਹੈ ਤਾਂ ਆਪ ਮੁਹਾਰੇ ਸਾਡੇ ਮੂੰਹ 'ਚੋਂ ਨਿਕਲ ਆਉਂਦੇ ਨੇ। ਸੋ ਅੱਜ ਇੱਥੇ ਜੋ ਏਜੰਡਾ ਹੈ, ਜੋ ਸਾਡੀ ਸੀਨੀਅਰ ਲੀਡਰਸ਼ਿਪ ਅੱਜ ਇੱਥੇ ਆਈ ਹੈ, 24 ਤਰੀਕ ਨੂੰ 10 ਵਜੇ ਸ੍ਰੀ ਗੁਰਦੁਆਰਾ ਦੁਖਨਿਵਾਰਨ ਸਾਹਿਬ ਵਿਖੇ ਸਾਡੇ ਪੰਥ ਰਤਨ ਸਵਰਗੀ ਸਰਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਜਨਮ ਸ਼ਤਾਬਦੀ ਹੈ। ਆਪਣੇ ਹਲਕੇ ਦੀ ਜਾਂ ਆਪਣੇ ਜ਼ਿਲ੍ਹੇ ਦੀ ਉਹਨਾਂ ਨੇ ਨੁਮਾਇੰਦਗੀ ਕੀਤੀ ਹੈ। ਸਾਡੇ ਇਸ ਏਰੀਏ ਦੇ ਉਹ ਲੋਹ ਪੁਰਸ਼ ਸੀ। ਸ਼ਰਮਾ ਜੀ ਨੂੰ ਵੀ ਉਹਨਾਂ ਨੇ ਪਾਰਟੀ ਜੁਆਇਨ ਕਰਾਈ ਸੀ। ਜਿਨ੍ਹਾਂ ਨੇ ਇਹੋ ਜਿਹੇ ਬੂਟੇ ਲਾਏ ਹੋਣ, ਐਡੇ ਕਾਬਲ ਇਨਸਾਨ ਇਸ ਪਾਰਟੀ ਨੂੰ ਦਿੱਤੇ ਹੋਣ, ਤਾਂ ਉਸ ਦੀ ਜਨਮ ਸ਼ਤਾਬਦੀ ਦੇ ਵਿੱਚ ਆਪਾਂ ਨੂੰ ਵੱਧ ਚੜ੍ਹ ਕੇ ਸ਼ਮੂਲੀਅਤ ਕਰਨੀ ਚਾਹੀਦੀ ਹੈ। ਉਹਦੇ ਨਾਲ ਦੋ ਮੈਸੇਜ ਜਾਣਗੇ ਕਿ ਇੱਕ ਤਾਂ ਜਿਨ੍ਹਾਂ ਨੇ ਸਾਡੇ ਪੰਥ ਲਈ ਕੁਰਬਾਨੀ ਕੀਤੀ ਹੈ ਜਾਂ ਸਾਡੀ ਪਾਰਟੀ ਨੂੰ ਖੂਨ ਨਾਲ ਸਿੰਜਿਆ, ਅਸੀਂ ਉਹਨਾਂ ਨੂੰ ਹਮੇਸ਼ਾ ਯਾਦ ਰੱਖਾਂਗੇ। ਤੇ ਦੂਜਾ ਕਿ ਅੱਜ ਵੀ ਚਾਹੇ ਮੌਸਮ ਕਿੰਨਾ ਹੀ ਖਰਾਬ ਹੋ ਗਿਆ ਹੈ, ਚਾਹੇ ਬੇੜੇ ਸਾਡੇ ਦੇ ਵਿੱਚ ਦੁਸ਼ਮਣਾਂ ਨੇ, ਦੇਖੋ ਮਨ ਦੁਖਦਾ ਹੈ, ਦੁਸ਼ਮਣ ਪਾਰਟੀਆਂ ਜਾਂ ਏਜੰਸੀਆਂ ਤਾਂ ਸਾਨੂੰ ਢਾਹ ਲਾਉਣ, ਜਦੋਂ ਸਾਡੇ ਅੰਦਰਲੇ ਲਾਉਂਦੇ ਨੇ, ਉਹ ਪਹਿਲਾਂ ਤਾਂ ਉਹਨਾਂ ਨੇ ਸਾਡੇ ਬੇੜੇ ਨੂੰ ਅੰਦਰੋਂ ਹੀ ਖੋਦਾ ਮਾਰ ਕੇ ਉਹਦੇ 'ਚ ਪਾਣੀ ਆਉਣ ਦੇ ਰਸਤੇ ਬਣਾਤੇ ਵੀ ਡੁੱਬ ਜਾਵੇ, ਤੇ ਅੱਜ ਛਾਲਾਂ ਵੀ ਸਭ ਤੋਂ ਪਹਿਲਾਂ ਉਹ ਮਾਰ ਗਏ ਨੇ।
ਤੁਸੀਂ ਦੇਖੋ, ਕਦੇ ਮਹਾਰਾਜਾ ਰਣਜੀਤ ਸਿੰਘ ਵਰਗੇ ਯੋਧੇ, ਹਰੀ ਸਿੰਘ ਨਲਵੇ ਵਰਗੇ, ਜੱਸਾ ਸਿੰਘ ਰਾਮਗੜ੍ਹੀਏ ਵਰਗੇ ਇਸ ਪੰਜਾਬ 'ਚ ਪੈਦਾ ਹੋਏ ਔਰ ਸਰਪ੍ਰਸਤੀ ਕਰਦੇ ਰਹੇ। ਅੱਜ ਬੜਾ ਅਫਸੋਸ ਔਰ ਦੁੱਖ ਹੁੰਦਾ ਆ ਜਦੋਂ ਸਾਡੇ ਮੁੱਖ ਮੰਤਰੀ ਨੂੰ ਜਰਮਨ ਦੀ ਏਅਰਲਾਈਨ ਤੋਂ ਥੱਲੇ ਉਤਾਰ ਦਿਆ ਜਾਂਦਾ ਵੀ ਇਹ ਰੱਜ ਕੇ ਸ਼ਰਾਬ ਪੀ ਹੋਈ ਹੈ, ਅੰਦਰ ਉਲਟੀਆਂ ਕਰਦਾ ਹੈ ਕੁਰਸੀਆਂ ਤੇ। ਆ 4 ਦਿਨ ਪਹਿਲਾਂ ਪੈਗ ਲਾ ਕੇ ਜਹਾਜ਼ ਤੋਂ ਥੱਲੇ ਗਿਰ ਗਿਆ, ਚੱਕ ਕੇ ਇਲਾਜ ਕਰਾਉਣ ਵਾਸਤੇ ਲੈ ਕੇ। ਇਹ ਹਾਲ ਆ ਪੰਜਾਬ ਦੇ ਮੁੱਖ ਮੰਤਰੀ ਦਾ।
ਜਗ੍ਹਾ ਜਗ੍ਹਾ ਫਿਰੌਤੀਆਂ ਮੰਗੀ ਜਾ ਰਹੀਆਂ। ਤਹਿਸੀਲਾਂ 'ਚ ਵੜ ਕੇ ਦੇਖ ਲਿਓ, ਲੱਖ ਲੱਖ ਰੁਪਏ ਤੋਂ ਬਗੈਰ ਰਜਿਸਟਰੀ ਨਹੀਂ ਹੁੰਦੀ। ਰੇਤੇ ਬਜਰੀ ਦਾ ਕਿਆ ਹਾਲ ਆ? ਵਪਾਰੀ ਪੰਜਾਬ ਛੱਡ ਛੱਡ ਕੇ ਭੱਜ ਰਹੇ ਆ, ਨਵੀਆਂ ਫੈਕਟਰੀਆਂ ਨਹੀਂ ਆ ਰਹੀਆਂ, ਬੱਚੇ ਬੇਰੁਜ਼ਗਾਰ ਹੋਏ ਪਏ ਆ। ਤੇ ਜਨਾਬ ਜੀ ਸੰਝ ਨੂੰ ਪੈਗ ਲਾ ਕੇ 5 ਵਜੇ ਢੋਲਕੀ ਵਜਾਉਂਦੇ ਆ ਔਰ ਕੱਖ ਨਹੀਂ ਕਰਦੇ। ਤੁਹਾਡੇ ਸਾਹਮਣੇ ਹੀ ਹੈ ਮੁੱਖ। ਸੋ ਲੋਕ ਬੁਰੀ ਤਰ੍ਹਾਂ ਦੁਖੀ ਆ। ਅਸੀਂ ਡਿਵੈਲਪਮੈਂਟ ਕਰੀ, ਵਿਕਾਸ ਕਰਿਆ, ਮੰਨਦੇ ਆ ਕਿ 10 ਸਾਲ ਸਰਕਾਰ ਰਹੀ ਆ, ਬਹੁਤ ਸਾਰੀਆਂ ਕਮੀਆਂ ਸਾਡੇ 'ਚ ਵੀ ਆਈਆਂ। ਕਿਤੇ ਨਾ ਕਿਤੇ ਅਕਾਲ ਪੁਰਖ ਵਾਹਿਗੁਰੂ ਸਾਡੇ ਤੋਂ ਨਾਰਾਜ਼ ਹੋਏ। ਸਾਡੇ ਪ੍ਰਧਾਨ ਸਾਹਿਬ ਵੀ ਸਾਰੀ ਪਾਰਟੀ ਨੇ ਉੱਥੇ ਜਾ ਕੇ ਅਕਾਲ ਪੁਰਖ ਵਾਹਿਗੁਰੂ ਦੇ ਨਿਮਰਤਾ ਸਹਿਤ ਬੇਨਤੀ ਕਰੀ ਵੀ ਸੱਚੇ ਪਾਤਸ਼ਾਹ ਕਿਰਪਾ ਕਰ, ਜੋ ਗਲਤੀਆਂ ਹੋਈਆਂ, ਜੋ ਸਜ਼ਾ ਤੁਸੀਂ ਬਖਸ਼ ਗੁਨਾਹ, ਔਰ ਉਹ ਅਕਾਲ ਪੁਰਖ ਵਾਹਿਗੁਰੂ ਬਖਸ਼ਣਹਾਰਾ ਸਾਡੇ ਗੁਨਾਹਾਂ ਨੂੰ ਬਖਸ਼ ਕੇ ਦੁਬਾਰਾ ਫੇਰ 2027 ਚ ਦੇਖਿਓ ਤੁਹਾਡੀ ਆਪਣੀ ਸਰਕਾਰ ਬਣਨੀ ਹੈ ਪੰਜਾਬ 'ਚ, ਕਿਉਂਕਿ ਪੰਜਾਬ ਦਾ ਭਲਾ ਕੱਲਾ Shiromani akali dal ਕਰ ਸਕਦਾ, ਹੋਰ ਕੋਈ ਪਾਰਟੀ ਨਹੀਂ। ਤੁਸੀਂ ਝਾਤ ਮਾਰ ਲਿਓ ਚਾਰੇ ਪਾਸੇ, ਜੋ ਕੁਝ ਵੀ ਹੋਇਆ Shiromani akali dal ਦੀ ਸਰਕਾਰ 'ਚ ਹੋਇਆ। ਆਪਣਾ ਏਜੰਡਾ ਤੁਹਾਨੂੰ ਦੱਸਿਆ, 24 ਤਰੀਕ ਨੂੰ ਪੰਥ ਰਤਨ jathedar gurcharan Singh tohara ਜੀ ਦਾ ਜਨਮ ਦਿਵਸ ਸਮੁੱਚੀ Shiromani akali dal ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੇ ਉਤਸ਼ਾਹ ਸ਼ਰਧਾ ਦੇ ਨਾਲ ਮਨਾ ਰਹੇ ਆ। ਜਨਮ ਦਿਨ ਮਨਾਉਣ ਦਾ ਲਾਭ ਕਿਆ ਆ, ਫਾਇਦਾ ਕਿਆ ਆ? ਇਹੀ ਆ ਕਿ ਜੋ ਗੁਣ jathedar gurcharan Singh tohara ਸਾਹਿਬ ਸੀਗੇ, ਜੋ ਉਹਨਾਂ ਦੀ ਖਾਸੀਅਤ ਸੀ, ਜੋ ਉਹਨਾਂ ਦੀ ਕਾਬਲੀਅਤ ਸੀ, ਜੋ ਪੰਜਾਬ ਪ੍ਰਤੀ ਉਹਨਾਂ ਦੀ ਦੇਣ ਆ, ਪੰਥ ਪ੍ਰਤੀ ਉਹਨਾਂ ਦੀ ਦੇਣ ਆ, ਉਸ ਨੂੰ ਆਪਣੀ ਅਗਲੀ ਜਨਰੇਸ਼ਨ ਤੱਕ ਪਹੁੰਚਾਈਏ ਤਾਂ ਕਿ ਟੌਹੜਾ ਸਾਹਿਬ ਦੀ ਸੋਚ ਤੇ ਪਹਿਰਾ ਦੇ ਸਕਣ। ਟੌਹੜਾ ਸਾਹਿਬ ਕੋਈ ਇੱਕ ਪਰਿਵਾਰ ਦੇ ਨਹੀਂ, ਸਮੁੱਚੀ ਕੌਮ ਦਾ ਸਰਮਾਇਆ ਆ। ਉਹਨਾਂ ਦੇ ਵਾਰਸ ਟੌਹੜਾ ਸਾਹਿਬ ਦੇ ਉਹੀ ਆ ਜਿਹੜਾ ਟੌਹੜਾ ਸਾਹਿਬ ਦੀ ਸੋਚ ਤੇ ਚੱਲਣਗੇ। ਇਹ ਨਹੀਂ, ਅੱਜ ਮੈਂ ਅਖਬਾਰ 'ਚ ਸਵੇਰੇ ਪੜ੍ਹ ਰਿਹਾ ਦਾ, ਉਹਨਾਂ ਦਾ ਇੱਕ ਫਰਜ਼ੰਦ ਲਿਖ ਰਿਹਾ ਵੀ ਮੇਰੇ ਘਰ ਝੰਡਾ ਤਾਂ ਬੀਜੇਪੀ ਦਾ ਲੱਗਿਆ ਹੋਇਆ, ਮੈਂ ਬੀਜੇਪੀ ਦਾ ਜਨਰਲ ਸਕੱਤਰ ਹਾਂ ਪੰਜਾਬ ਦਾ, ਪਰ ਟੌਹੜਾ ਸਾਹਿਬ ਦੀ ਬਰਸੀ ਮਨਾਉਣੀ ਹੈ ਕਿ ਦੁੱਖ ਨਿਵਾਰਨ ਸਾਹਿਬ ਨਹੀਂ ਹੋਣੀ ਚਾਹੀਦੀ।
ਜਦ ਤੁਸੀਂ ਆਪਣੀ ਆਤਮਾ 'ਚ ਆਪਣੀ ਕੋਠੀ ਦੇ ਟੌਹੜਾ ਸਾਹਿਬ ਦੀ ਵਿਰਾਸਤ ਦੇ ਉਲਟ ਝੰਡਾ ਲਾ ਕੇ ਬੈਠੇ ਆ, ਤੁਸੀਂ ਟੌਹੜਾ ਸਾਹਿਬ ਦੇ ਵਾਰਸ ਕਿਸ ਤਰ੍ਹਾਂ ਹੋ ਸਕਦੇ ਹੋ? ਆਪਾਂ ਸਾਰੇ Shiromani akali dal ਦੇ ਵਰਕਰ, ਲੀਡਰ, ਐਸਜੀਪੀਸੀ ਮੈਂਬਰ ਸਾਹਿਬ, ਉਹਨਾਂ ਦੇ ਵਾਰਸ ਆਪਾਂ, ਕਿਉਂਕਿ ਆਪਾਂ ਉਹਨਾਂ ਦੇ ਦਿਖਾਏ ਹੋਏ ਰਸਤੇ ਤੇ ਚੱਲਣਾ। ਬੇਦਾਗ ਰਹੇ। 4 ਵਜੇ ਉੱਠਦੇ ਤੇ ਸਵੇਰੇ 4 ਵਜੇ ਉੱਠ ਕੇ ਸ਼ਾਮ ਤੱਕ ਲੋਕਾਂ ਵਾਸਤੇ ਜੀਏ। ਜਿਸ ਘਰ 'ਚ ਪੈਦਾ ਹੋਏ ਉਸੇ 'ਚ ਚੜ੍ਹਾਈ ਕਰੇ, ਓਡਾ ਹੀ ਮਕਾਨ ਤਾਂ ਉਹਨਾਂ ਦਾ। ਸੋ ਅੱਜ ਦਾ ਹਾਲਾਤ ਦੇਖੋ। ਹੁਣ ਆਹ ਚੰਦੂ ਮਾਜਰਾ ਸਾਹਿਬ ਕਹਿੰਦੇ ਆ ਵੀ ਮੈਂ ਵੀ ਪਹਿਰਾ ਦੇਣਾ। ਜੇ ਚੰਦੂ ਮਾਜਰਾ ਸਾਹਿਬ ਨੂੰ ਟਿਕਟ ਮਿਲ ਜੇ, ਉਹਦੇ ਦੋਨੇ ਬੇਟਿਆਂ ਨੂੰ ਟਿਕਟ ਮਿਲ ਜਾਂਦੀ, ਇੱਕ ਅੱਧੇ ਰਿਸ਼ਤੇਦਾਰ ਨੂੰ ਮਿਲ ਜਾਂਦੀ, ਫਿਰ ਸੁਖਬੀਰ Badal ਮਹਾਨਤਾ, ਅਦਰਵਾਈਜ਼ ਆਪਾਂ ਤਾਂ ਸੁਧਾਰ ਕਰਨਾ ਜੀ। ਆ ਰਖੜਾ ਸਾਹਿਬ ਤੇ ਟੌਹੜਾ ਸਾਹਿਬ ਅੱਜ ਤੱਕ ਚੰਦੂ ਮਾਜਰਾ ਸਾਹਿਬ ਇਕੱਠੇ ਜੱਫੀਆਂ ਪਾ ਰਹੇ ਨਾ। ਰਖੜਾ ਸਾਹਿਬ ਨੂੰ ਪੁੱਛ ਲਿਓ ਵੀ ਸਹੁੰ ਖਾ ਕੇ ਕਹਿ ਵੀ ਤੈਨੂੰ ਚੰਦੂ ਮਾਜਰੇ ਨੇ ਵੋਟਾਂ ਪਾਈਆਂ ਸੀ ਜਦ ਐਮਪੀ ਲੜਿਆ? ਨਾ ਕਦੇ ਕੈਪਟਨ ਸਾਹਿਬ ਨੂੰ ਪਾਈ। ਆਪਣੇ ਆਪ ਤੋਂ ਸਿਵਾਏ ਚੰਦੂ ਮਾਜਰਾ ਸਾਹਿਬ ਨੇ ਤਾਂ ਕਦੇ ਵੋਟ ਹੀ ਨਹੀਂ ਪਾਈ ਸੀ ਅਕਾਲੀ ਦਲ, ਤੁਹਾਨੂੰ ਪਤਾ ਹੀ ਹੈ। ਸੋ।